ਓਏ ਆ ਜਾ ਛੋਟੇ ਵੀਰ, ਚਾਹ ਪੀ ਲਾ ਕਰਾ ਕੇ।
ਆ ਗਿਆ ਬਈ, ਆ ਗਿਆ।
ਸੱਚ ਬਾਈ, ਤੈਨੂੰ ਅੱਜ ਪਤਾ ਹੈਰੀ ਦਾ ਜਨਮ ਦਿਨ ਹੈ?
ਮੈਂ ਤਾਂ ਭੁੱਲਿਆ ਪਿਆ ਸੀ ਬਾਈ ਯਾਰ।
ਵਧਾਈਆਂ ਬਾਈ ਤੈਨੂੰ ਯਾਰ।
ਹਾਂ, ਤੈਨੂੰ ਵੀ ਬਹੁਤ ਵਧਾਈਆਂ ਬਾਈ, ਬਹੁਤ ਬਹੁਤ ਵਧਾਈਆਂ।
ਤੇ ਅੱਜ ਆਪਣਾ ਭਤੀਜ ਦੱਸਦਾ ਨਹੀਂ ਕਿੱਥੇ ਗਿਆ ਹੋਇਆ?
ਉਹ ਪਿੰਡ 'ਚ ਗਿਆ ਬਾਈ ਸਰਪੰਚਾਂ ਦੇ ਮੁੰਡੇ ਕੋਲੇ, ਉਹਦੇ ਨਾਲ ਕੋਈ ਰਾਏ ਮਸ਼ਵਰਾ ਕਰਨ ਗਿਆ। ਪਲੱਸ 2 ਕਰ ਲਈ ਉਹਨੇ ਹੁਣ ਤੇ ਉਹ ਕਹਿੰਦਾ ਇਸ ਤੋਂ ਬਾਅਦ ਵੀ ਗਾਂਹ ਅਗਲੇ ਦੀ ਪੜ੍ਹਾਈ ਜਿਹੜੀ ਕਰਨੀ ਆ, ਉਹਦੇ ਬਾਰੇ ਕੋਈ ਰਾਏ ਮਸ਼ਵਰਾ ਕਰਦੇ ਹੋਣੇ।
ਠੀਕ ਆ ਮੁੰਡਾ ਉਹ?
ਹਾਂ, ਮੁੰਡਾ ਸਿਆਣਾ।
ਵਧੀਆ ਰਾਇ ਦਿੰਦਾ।
ਮੁੰਡਾ ਸਿਆਣਾ। ਉਹ ਲੱਗਦਾ ਆਉਂਦਾ।
ਆ ਗਿਆ, ਆ ਗਿਆ ਹੈਰੀ, ਆ ਜਾ, ਆ ਜਾ, ਆ ਜਾ ਪੁੱਤਰ, ਆ ਜਾ।
ਵਧਾਈਆਂ ਪੁੱਤ ਜਨਮ ਦਿਨ ਦੀਆਂ।
ਹਾਂ ਵੀ ਪੁੱਤਰਾ, ਕਿਵੇਂ ਆ?
ਠੀਕ ਠਾਕ ਜੀ, ਵਧੀਆ।
ਤੈਨੂੰ ਜਨਮ ਦਿਨ ਦੀਆਂ ਵਧਾਈਆਂ ਬਹੁਤ ਬਹੁਤ। ਸਰਪੰਚਾਂ ਦਾ ਮੁੰਡਾ ਕੀ ਆਂਦਾ ਫਿਰ ਪੁੱਤਰਾ?
ਹਾਂਜੀ, ਮੈਂ ਉਹ ਅਮਨੇ ਕੋਲੇ ਗਿਆ ਸੀ, ਸਰਪੰਚ ਦੇ ਮੁੰਡੇ ਕੋਲੇ। ਇਕੱਠਿਆਂ ਨੇ ਕੀਤੀ ਆ ਪਲੱਸ 2 ਤਾਂ ਅਸੀਂ, ਤੇ ਉਹ ਤਾਂ ਚੰਡੀਗੜ੍ਹ ਲੱਗਣ ਲੱਗਿਆ ਜੀ, ਡਿਪਲੋਮਾ ਕਰਨਾ ਉਹਨੇ ਤਾਂ।
ਕੀ ਸੋਚਿਆ ਫਿਰ ਤੂੰ?
ਮਨ ਤਾਂ ਮੇਰਾ ਵੀ ਸੀਗਾ ਜੀ, ਪਰ ਉਹ ਖਰਚਾ ਹੀ ਬਹੁਤ ਹੋ ਜਾਣਾ ਚੰਡੀਗੜ੍ਹ।
ਖਰਚੇ ਦੀ ਕੀ ਪਰਵਾਹ ਕਰਦਾ ਪੁੱਤਰਾ, ਖਰਚੇ ਦਾ ਫਿਕਰ ਨਾ ਕਰੀ। ਇਹ ਸਾਰੀਆਂ ਆਸਾਂ ਸਾਡੀਆਂ ਤੇਰੇ ਤੇ ਆ, ਕਿਉਂਕਿ ਅਸੀਂ ਤਾਂ ਜਦੋਂ ਸਾਡਾ ਬਾਪ ਤੁਰ ਗਿਆ, ਮੇਰੀ ਉਮਰ ਸਿਰਫ 7 ਸਾਲ ਦੀ ਸੀ, ਤੇਰੇ ਪਿਓ ਦੀ ਉਮਰ 5 ਸਾਲ ਸੀ। ਅਸੀਂ ਤਾਂ ਨਹੀਂ ਪੜ੍ਹ ਸਕੇ ਪੁੱਤਰਾ, ਪਰ ਅਸੀਂ ਤੁਹਾਨੂੰ ਜ਼ਰੂਰ ਪੜ੍ਹਾਉਣਾ ਚਾਹੁੰਦੇ ਹਾਂ। ਤੇ ਤੂੰ ਤਨ ਮਨ ਲਾ ਕੇ ਪੜ੍ਹ ਤੇ ਪੈਸੇ ਦੀ ਪਰਵਾਹ ਨਾ ਕਰ। ਚੱਲ ਠੀਕ ਆ ਕੁਲਵੀਰ, ਤੂੰ ਇਉਂ ਕਰੀਂ, ਨੰਬਰਾਂ ਦੇ ਸੁਖਮਨੀ ਸਾਹਿਬ ਦੇ ਭੋਗ ਤੇ ਮੱਥਾ ਟੇਕ ਕੇ ਆ ਜੀਂ, ਤੇ ਮੈਂ ਵੀ ਹੁਣ ਖੇਤ ਨੂੰ ਚੱਲਦਾ, ਠੀਕ ਆ?
ਚੱਲ ਬਾਈ, ਪਹੁੰਚੋ ਤੁਸੀਂ, ਅਸੀਂ ਆਉਣੇ ਆ। ਤੂੰ ਹੈਰੀ ਕੀ ਕਰਦਾ, ਤੂੰ ਵੀ ਖੇਤ ਹੀ ਚੱਲ ਅੱਜ ਮੇਰੇ ਨਾਲ, ਚਾਹ ਪੀ ਲੈ।
ਹਾਂਜੀ, ਮੈਂ ਕੱਪੜੇ ਬਦਲ ਲਾਂ ਮਾੜੇ ਜਿਹੇ, ਫਿਰ ਚੱਲਦੇ।
ਹਾਂ, ਪਹਿਲਾਂ ਆਪਾਂ ਭੋਗ ਤੇ ਜਾਵਾਂਗੇ ਤੇ ਬਾਅਦ ਚ ਫਿਰ ਚੱਲਦੇ ਆ ਖੇਤ, ਹੈਂ?
ਠੀਕ ਹੈ।
ਚੱਲ ਮੈਂ ਵੀ ਨਹਾ ਲਾਂ।
ਟਾਈਮ ਵੀ ਬਥੇਰਾ ਹੋ ਗਿਆ। ਪਹਿਲੋਂ ਪੱਠੇ ਵੱਢ ਲਈਏ ਕਿ ਗੰਢੇ ਗੁੱਡ ਲਈਏ? ਮਾੜਾ ਪੱਠੇ ਵੱਢੀਏ ਪਹਿਲੋਂ। ਚਲੋ ਆਪਾਂ ਪੱਠੇ ਵੱਢ ਲੈਂਦੇ, ਉਦੋਂ ਨੂੰ ਆ ਜਾਣਗੇ ਉਹ।
ਪੁੱਤ, ਤੇਰੀ ਪੜ੍ਹਾਈ ਵਾਸਤੇ ਤੇਰੇ ਤਾਏ ਨੇ ਹਾਂ ਕਰਤੀ ਆ।
ਹਾਂਜੀ।
ਤੂੰ ਵੀ ਹੁਣ ਮਨ ਲਾ ਕੇ ਪੜ੍ਹੀਂ, ਇੰਨੇ ਪੈਸੇ ਭਰਨੇ ਆ।
ਹਾਂਜੀ, ਹਾਂਜੀ।
ਤੇਰੇ ਤਾਏ ਨੇ ਸਾਨੂੰ ਛੋਟੇ ਹੁੰਦੇ ਨਾ ਬਹੁਤ ਲਾਡਾਂ ਨਾਲ ਪਾਲਿਆ।
ਹਾਂਜੀ।
ਕਿਉਂਕਿ ਤੇਰੇ ਦਾਦੇ ਦੀ ਡੈਥ ਹੋ ਗਈ ਸੀ।
ਹਾਂਜੀ।
ਛੋਟੇ ਹੁੰਦੇ ਉਹਨਾਂ ਦੇ ਸਿਰ ਕਬੀਲਦਾਰੀ ਪੈ ਗਈ ਸੀ।
ਹਾਂਜੀ।
ਤੇ ਸਾਨੂੰ ਪੂਰੇ ਸ਼ੌਂਕ ਨਾਲ ਪਾਲਿਆ ਤੇ ਅੱਗੇ ਵੀ ਤੁਹਾਡੇ ਵੀ ਸ਼ੌਂਕ ਪੂਰੇ ਕਰਦੇ ਪਏ ਆ।
ਹਾਂਜੀ, ਹਾਂਜੀ।
ਬਹੁਤ ਚੰਗੀ ਗੱਲ ਆ। ਉਹਨੇ ਆਪਦੇ ਮੁੰਡੇ 'ਚ ਤੇ ਤੇਰੇ 'ਚ ਕੋਈ ਫਰਕ ਨਹੀਂ ਸਮਝਿਆ ਪੁੱਤ।
ਹਾਂਜੀ।
ਤੂੰ ਵੀ ਉਹਨਾਂ ਦਾ ਮਾਣ ਰੱਖੀਂ। ਤੇਰੇ ਤਾਏ ਜੀ ਦਿਖਦੇ ਨਹੀਂ ਪਏ ਕਿਤੇ।
ਉਹ ਰੇ ਪੱਠੇ ਵੱਢੀ ਜਾਂਦੇ। ਤਾਏ ਜੀ!
ਉਹ ਆ ਗਿਆ ਪੁੱਤਰ।
ਆ ਜਾਓ, ਪਾਣੀ ਪੀ ਲਓ, ਪਾਣੀ।
ਆ ਜਾਓ, ਛਾਵੇਂ ਬਹਿਨੇ ਉੱਥੇ। ਪਹਿਲਾਂ ਤੇਰੇ ਤਾਏ ਨੂੰ ਦੇ।
ਆ ਗਏ ਵੀ ਹੈਰੀ?
ਹਾਂਜੀ, ਹਾਂਜੀ।
ਪਾਣੀ।
ਲਿਆ ਵੀ, ਤੇਹ ਵੀ ਬੜੀ ਲੱਗੀ ਸੀ।
ਵੱਢ ਲਏ ਪੱਠੇ ਬਈ?
ਹਾਂ ਬਈ, ਪੰਡਾਂ ਪਾਉਣ ਵਾਲੀਆਂ ਰਹਿ ਗਈਆਂ। ਸੱਚ ਉਹ ਆਪਣਾ ਨੰਬਰਦਾਰ ਦੇ ਤੂੰ ਤੜਕੇ ਮੱਥਾ ਟੇਕ ਆਇਆ ਜਾ ਕੇ? ਉਹ ਕੱਲ ਕਹਿ ਕੇ ਗਏ ਸੀ ਯਾਰ।
ਆਉਂਦਾ ਬਾਈ, ਉਧਰ ਮੱਥਾ ਟੇਕ ਕੇ ਆਏ ਆ ਅਸੀਂ।
ਚਲੋ ਵਧੀਆ ਕੀਤਾ ਯਾਰ, ਬੰਦੇ ਮਿਲਣਸਾਰ ਆ, ਆਉਂਦੇ ਜਾਂਦੇ ਆ ਤੇ ਆਉਣ ਜਾਣ ਨਾਲ ਆਪਣਾ ਪਿਆਰ ਵੱਧਦਾ।
ਚਲ ਮੈਂ ਵਟਾਈਆਂ ਕੱਢ ਲਾਂ ਤੇ ਤੁਸੀਂ ਮਾਰੋ ਗੱਲਾਂ।
ਜਾਂਚ ਕਰ ਲਾ ਕੰਮ। ਹੁਣ ਨਾ ਬਾਈ, ਤੂੰ ਇਹ ਕੰਮਾਂ ਦੀ ਜ਼ਿੰਮੇਵਾਰੀ ਤੂੰ ਰੱਖ ਜਾਣ ਆਉਣ ਦੀ। ਆਹ ਕੰਮ ਵਾਲਾ ਸਾਨੂੰ ਦੇ ਦੇ ਕੰਮ, ਹੁਣ ਮੁੰਡਾ ਵੀ ਸੁੱਖ ਨਾਲ ਗੱਭਰੂ ਹੋ ਗਿਆ, ਨਾਲ ਜਿੰਨਾ ਕੁ ਚਿਰ ਇੱਥੇ ਹੈ ਕੰਮ ਕੁਮ ਕਰਾ ਦਿਆ ਕਰੂ।
ਉਹ ਕੋਈ ਨਹੀਂ ਬਾਈ ਛੋਟੇ, ਕੰਮ ਕਰਦਾ ਸਰੀਰ ਚੰਗਾ ਰਹਿੰਦਾ, ਨਹੀਂ ਤਾਂ ਬੈਠੇ ਜੁੜ ਜਾਂਗੇ। ਥੋੜਾ ਥੋੜਾ ਨਾਲ ਮੈਂ ਕਰੀ ਚੱਲਿਆ ਕਰੂੰਗਾ, ਆਪਾਂ ਰਲ ਮਿਲ ਕੇ ਕਰੀ ਚੱਲਾਂਗੇ। ਭਤੀਜ ਆਪਣਾ ਵੱਡਾ ਹੋ ਗਿਆ, ਚੱਲ ਆਪਣੇ ਨਾਲ ਮਦਦ ਕਰਾ ਦਿਆ ਕਰੂਗਾ।
ਉਹ ਤਾਂ ਗੱਲ ਠੀਕ ਆ ਬਾਈ, ਹੁਣ ਤੂੰ ਨਾ ਪੱਠੇ ਪੁੱਠੇ ਵੱਢ ਲਏ ਆ, ਗਰਮੀ ਹੁੰਦੀ ਜਾਂਦੀ ਆ ਤੇ ਤੂੰ ਹੁਣ ਜਾ ਘਰੇ, ਅਸੀਂ ਲੈ ਆਵਾਂਗੇ ਪੱਠੇ ਤੇ ਜੇ ਟਾਈਮ ਹੋਇਆ ਤਾਂ ਚਾਹ ਲੈ ਆਵੀਂ।
ਉਹ ਚਲਾ ਜਾਨਾ, ਕੋਈ ਗੱਲ ਨਹੀਂ, ਜਾ ਵੜਦਾ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਉਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਘਰੇ ਆਪਾਂ ਏ ਲਾਉਣੀਆਂ ਏ ਉਂਗਲਾਂ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ।
ਓ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹ ਕਿੱਧਰ ਫਿਰਦਾ ਛੋਟੇ ਵੀਰ?
ਉਹ ਕੋਈ ਨਹੀਂ ਬਾਈ, ਕਿਆ ਆਇਆ ਹੋਣਾ ਕੋਈ ਕੰਮ ਧੰਦਾ।
ਉਹ ਇਹ ਤਾਂ ਚੰਗੀ ਨਹੀਂ ਸਰਦੀ ਕੋਈ, ਇਹ ਲੋਕਾਂ ਦੇ ਘਰ ਪਾੜਦਾ ਫਿਰਦਾ, ਇਹਨੂੰ ਬਾਹਲਾ ਮੂੰਹ ਨਾ ਲਾਇਆ ਕਰ।
ਚੱਲ ਆਪਾਂ ਕੀ ਲੈਣਾ। ਚੱਲ ਬਾਈ ਤੂੰ ਜਾ ਫਿਰ, ਨਾਲ ਚਾਹ ਲੈ ਆਈਂ ਤੇ ਨਾਲੇ ਕੋਈ ਕੰਮ ਧੰਦਾ ਵੇਖ ਲੈ ਘਰੇ ਮਾੜਾ ਮੋਟਾ ਹੈਗਾ ਤਾਂ।
ਚੱਲ ਠੀਕ ਆ ਛੋਟੇ ਵੀਰ, ਫਿਰ ਮੈਂ ਜਾਨਾ ਘਰ ਨੂੰ, ਨਾਲੇ ਤਾਂ ਪੱਠੇ ਪੁੱਠੇ ਪਾ ਆਊਂਗਾ, ਨਾਲੇ ਫਿਰ ਤੁਹਾਡੀ ਚਾਹ ਲੈ ਕੇ ਆ ਜਾਊਂਗਾ। ਠੀਕ ਹੈ ਫਿਰ।
ਠੀਕ ਆ, ਫਿਰ ਮੈਂ ਵੀ ਵੇਖਦਾ ਕੰਮ ਕਾਰ। ਓ ਚੱਲ ਬਈ।
ਮੱਲਾ ਗਿਆ ਉਹ ਤਾਂ, ਮੈਂ ਆਪਦੇ ਕੰਮ ਕਰ ਹੀ ਲਵਾਂ। ਉਹ ਮੇਰੇ ਚੱਟੇ ਤਾਂ ਰੁੱਖ ਨਹੀਂ ਹਰੇ ਹੋਏ ਤੇ ਇਹ ਤਾਂ ਚੀਜ਼ ਹੀ ਕੀ ਹੈ? ਉਹ ਤੁਰ ਕੇ ਚੱਲਦੇ ਆ ਯਾਰ, ਕਿਉਂ ਆਏ ਨਾ, ਤੁਰ ਕੇ ਠੀਕ ਰਹੂਗਾ। ਅੱਜ ਫਿਰ ਕੰਮ ਕਰ ਹੀ ਦਈਏ। ਓਏ ਅੱਜ ਮੌਕਾ ਮਿਲਿਆ ਇਹਨਾਂ ਦੋਵਾਂ ਭਰਾਵਾਂ ਨੂੰ ਅੱਡ ਅੱਡ ਕਰਨ ਦਾ। ਬੜੇ ਰਾਮ ਤੇ ਲక్ష్ਮਣ ਬਣੇ ਫਿਰਦੇ ਸੀ। ਮੇਰੇ ਤਾਂ ਰੁੱਖ ਚੱਟੇ ਨਹੀਂ ਹਰੇ ਹੋਏ ਤੇ ਕੀ ਓਏ ਦੀਂਹਦੇ ਨਹੀਂ ਕਿਤੇ। ਚੱਲ ਗਾਂਹ ਜਾ ਕੇ ਆਵਾਜ਼ ਮਾਰਦੇ ਆ। ਓਏ ਕੁਲਵੀਰਿਆ, ਓ ਕੁਲਵੀਰਿਆ, ਆਓ ਆਉਂਦਾ। ਉਹ ਇੱਥੇ ਹੀ ਬਹਿ ਜਾਂਦੇ ਆ। ਆਏ ਹਾਏ ਹਾਏ ਹਾਏ।
ਆ ਗਿਆ ਕਾਲੇ, ਕਿਵੇਂ ਆ?
ਓਏ ਹੋਰ ਬਾਈ ਠੀਕ ਠਾਕ ਆ?
ਠੀਕ ਆ, ਵਧੀਆ, ਬਸ ਤੂੰ ਦੱਸ, ਹੋਰ ਘਰ ਪਰਿਵਾਰ ਠੀਕ ਆ ਸਾਰਾ?
ਉਹ ਮੈਂ ਕਹਿੰਦਾ ਜਮਾਂ ਮੌਜਾਂ। ਉਹ ਲੈ ਫੜ ਪਾਣੀ।
ਹੋਰ ਸੁਣਾ, ਕਿਵੇਂ ਆਉਣਾ ਹੋਇਆ?
ਓਏ ਮੈਂ ਤਾਂ ਅੱਜ ਵਧਾਈ ਲੈਣ ਆਇਆ ਸੀ ਤੇਰੇ ਕੋਲੋਂ ਕੁਲਵੀਰ ਸਿਆਂ।
ਵਧਾਈ? ਕਾਹਦੀ ਵਧਾਈ?
ਓਏ ਮੈਂ ਸੁਣਿਆ ਤੇਰੇ ਭਰਾ ਨੇ ਸ਼ਹਿਰ 'ਚ ਪਲਾਟ ਪਲੂਟ ਲੈ ਲਏ,
ਪਲਾਟ ਲੈ ਲਏ? ਉਹ ਤੈਨੂੰ ਕੋਈ ਭੁਲੇਖਾ ਪੈ ਗਿਆ, ਕੱਲ ਤਾਂ ਮੁੰਡਾ ਬਾਹਰ ਭੇਜ ਕੇ ਹਟੇ ਆ।
ਓਏ ਨਾਲੇ ਗੱਡੀਆਂ ਗੁੱਡੀਆਂ ਲਈ ਬੈਠਾ। ਓਏ ਆਪਦੇ ਬੱਚੇ ਤਾਂ ਉਹ ਸੈੱਟ ਕਰ ਗਿਆ ਤੇ ਤੇਰਾ ਮੁੰਡਾ ਇੱਥੇ ਹੀ ਫਿਰਦਾ।
ਉਹ ਨਹੀਂ ਬਈ, ਇਹ ਵੀ ਤਾਂ ਆਪ ਚੰਡੀਗੜ੍ਹ ਦਾਖਲਾ ਭਰਨਾ ਹੁਣ, ਅੱਜ ਹੀ ਗੱਲ ਹੋਈ ਸੀ, ਬਾਈ ਕਹਿੰਦਾ ਵੀ ਦਾਖਲਾ ਭਰ ਦਾਂਗੇ ਆਪਾਂ, ਉਹਦੇ ਚੰਗਾ ਖਰਚਾ ਹੋਣਾ।
ਤੇ ਨਾਲੇ ਮੈਂ ਸੁਣਿਆ ਨਹਿਰ ਦੇ ਲਾਗੇ ਤਾਗੇ ਉਹਨੇ 2 ਕਿੱਲੇ ਜ਼ਮੀਨ ਵੀ ਲੈ ਲਈ।
ਕਿਹੜੀਆਂ ਗੱਲਾਂ ਕਰਦਾ ਬਾਈ, ਜ਼ਮੀਨ ਲਈ ਹੋਵੇ ਤਾਂ ਸਾਨੂੰ ਪਤਾ ਨਾ ਲੱਗੇ ਯਾਰ। ਉਹ ਨਹੀਂ ਨਹੀਂ,
ਉਹ ਤੂੰ ਕਿਹੜੇ ਸਤਯੁਗ 'ਚ ਫਿਰਦਾ ਅੱਜ ਕਰ ਕਲਯੁੱਗ ਆ ਕਲਯੁੱਗ।
ਉਹ ਜਿੰਨਾ ਮਰਜ਼ੀ ਕਾਲਜਗ ਹੋਵੇ ਬਾਈ, ਮੇਰਾ ਭਰਾ ਮੇਰੇ ਨਾਲ ਇਹ ਨਹੀਂ ਕਰ ਸਕਦਾ।
ਉਹ ਤੇਰੇ ਕੋਈ ਨਾ ਜ਼ਮੀਨ ਜੱਪਾ ਕਰਾਇਆ ਉਹਨੇ, ਮਾੜਾ ਮੋਟਾ ਕੋਈ ਸਾਧਨ ਤੇਰੇ ਨਾਂ ਕਰਾਇਆ ਉਹਨੇ?
ਨਹੀਂ, ਜ਼ਮੀਨ ਤਾਂ ਬਾਈ ਬਾਪੂ ਦੀ ਮੌਤ ਤੋਂ ਬਾਅਦ ਸਾਡਾ ਸਾਂਝਾ ਖਾਤੇ ਹੀ ਪਿਆ ਹੈ, ਤਾਂ ਚਾਚੇ ਤਾਇਆਂ ਨਾਲ ਨਹੀਂ ਅਸੀਂ ਵੰਡੀ। ਨਹੀਂ ਨਹੀਂ,
ਮੈਨੂੰ ਲੱਗਦਾ ਕੁਲਵੀਰ ਸਿਆਂ ਤੂੰ ਭੋਲਾ ਐ, ਤੇ ਮੇਰੀ ਗੱਲ ਤੇ ਗੌਰ ਕਰੀਂ। ਮੇਰਾ ਕੰਮ ਤਾਂ ਰਾਹ ਪਾਉਣਾ, ਜਾਣਾ ਜਾਂ ਨਾ ਜਾਣਾ ਤੇਰੀ ਮਰਜ਼ੀ ਆ। ਚੱਲ ਅਸੀਂ ਤਾਂ ਕੀ ਕਰ ਸਕਦੇ ਹਾਂ, ਤੁਹਾਡੇ ਘਰ ਦਾ ਮਸਲਾ ਹੈ, ਪਰ ਮੇਰੀ ਗੱਲ ਤੇ ਗੌਰ ਜ਼ਰੂਰ ਕਰੀਂ। ਚੰਗਾ ਫਿਰ। ਉਹ ਹਾਂ ਸੱਚ, ਮੈਂ ਯਾਰ ਪੱਠਿਆਂ ਦੀ ਪੰਡ ਵੀ ਲੈ ਕੇ ਜਾਣੀ ਇੱਕ, ਤੇ ਦਾਤੀ ਉੱਥੇ ਪਈ ਆ।
ਟੱਕ 'ਚ ਹੀ ਪਈ ਆ, ਵੜ ਲਈ ਉੱਥੇ।
ਚੰਗਾ ਫਿਰ।
ਸਾਲਾ ਸੱਚ ਨਾ ਕਹਿੰਦਾ ਹੋਵੇ, ਗੱਲ ਤਾਂ ਕਰਨੀ ਪੈਣੀ ਘਰੇ ਜਾ ਕੇ।
ਬਾਪੂ, ਕਿਵੇਂ ਚਿੰਤਾ ਚ ਬੈਠਾ? ਇਹ ਕੀ ਕਹਿੰਦਾ ਇਹ? ਇਹ ਬੰਦਾ ਕੌਣ ਆ?
ਗੱਲ ਪੁੱਤ ਚਿੰਤਾ ਵਾਲੀ ਆ, ਇਹ ਪਿੰਡ ਚੋਂ ਹੀ ਆ ਬੰਦਾ, ਕਾਲਾ ਪੁੱਤ। ਇਹ ਬਸ ਕਹਿੰਦਾ ਸੀ ਤੇਰੇ ਤਾਏ ਨੇ ਕੋਈ ਪਲਾਟ ਪਲੂਟ ਲਏ ਆ ਸ਼ਹਿਰ, ਕੋਈ ਜ਼ਮੀਨ ਜੂਨ ਅੱਡ ਲੈ ਲਈ ਆ ਯਾਰ।
ਪਲਾਂਟ ਲੈ ਲੈ? ਬਾਪੂ, ਜੇ ਪਲਾਂਟ ਲੈ ਹੁੰਦੇ ਤਾਂ ਆਪਾਂ ਨੂੰ ਪਤਾ ਨਾ ਹੁੰਦਾ ਉਹਦਾ।
ਕੀ ਪਤਾ ਲੱਗਦਾ ਯਾਰ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਹੋਈ ਜਾਂਦਾ ਇਹ।
ਕੋਈ ਨਹੀਂ, ਤਾਇਆ ਆਉਂਦਾ ਹੀ ਆ, ਆਪਾਂ ਚਾਹ ਲੈਣੀ ਭੇਜਿਆ, ਆਉਂਦਾ ਚਾਹ ਲੈ ਕੇ ਆ, ਇੱਥੇ ਹੀ ਆਉਣਾ ਉਹਨਾਂ ਨੇ ਤੇ ਆਪਾਂ ਗੱਲ ਕਰ ਲਾਂਗੇ ਬੈਠੇ ਨੂੰ, ਇਸ ਗੱਲ 'ਚ ਕੀ ਹੈ।
ਉਹ ਇੱਥੇ 100 ਬੰਨੇ ਚੰਨੇ ਯਾਰ, ਲੋਕ ਲੰਘਦੇ ਟੱਪ, ਮੈਂ ਘਰੇ ਬਹਿ ਕੇ ਉਹਦੇ ਨਾਲ ਗੱਲ ਕਰਦਾ।
ਤੇ ਆ ਜਾਂਦੇ ਹੋਰ 10 ਮਿੰਟਾਂ ਨੂੰ ਇੱਥੇ ਹੀ।
ਉਹ ਨਹੀਂ, ਮੈਨੂੰ ਤਾਂ ਚਿੰਤਾ ਹੋਈ ਪਈ ਆ ਯਾਰ, ਮੈਨੂੰ ਕਿੱਥੇ ਮੇਰਾ ਬਲੱਡ ਬਲੂਡ ਨਾ ਘਟ ਜੇ, ਤੇ ਮੈਂ ਜਾ ਕੇ ਗੱਲ ਕਰਦਾ ਉਹਦੇ ਨਾਲ ਵੀ ਨਹੀਂ ਤਾਂ ਬਾਈ ਕੀ ਚੱਕਰ।
ਚੱਲ ਫਿਰ ਮੈਂ ਦੂਜੀ ਵੱਟ ਵੀ ਕਰਦਾ ਤੇ ਦੂਜੇ ਕੈਰੇ 'ਚ ਪਾਣੀ ਛੱਡਦਾ।
ਨਹੀਂ ਤੂੰ ਪਾਣੀ ਛੱਡ ਦੂਜੇ ਕਿਆਰੇ ਨੂੰ ਤੇ ਮੈਂ ਆਉਣਾ ਜਾਂਦਾ, ਘਰੇ ਜਾ ਕੇ ਗੱਲ ਕਰਨੀ ਪੈਣੀ।
ਹਾਂ।
ਪਹਿਲੋਂ ਪੱਠੇ ਪਾ ਕੇ ਚਾਹ ਦਾ ਟਾਈਮ ਵੀ ਹੋ ਗਿਆ, ਚਾਹ ਵੀ ਲੈ ਕੇ ਜਾਣੀ ਆ। ਕੀ ਨਾ ਪੱਠੇ ਲਾ ਦਈਏ, ਉਦੋਂ ਬਾਅਦ ਫਿਰ ਚਾਹ ਲੈ ਜਾਂਗੇ।
ਬਾਈ।
ਕੀ ਗੱਲ ਹੋ ਗਈ ਕੁਲਵੀਰ? ਚਾਹ ਤਾਂ ਮੈਂ ਲੈ ਕੇ ਆਉਂਦਾ ਸੀ ਮਗਰ ਤੇਰੇ।
ਚਾਹ ਤਾਂ ਬਾਈ ਤੁਹਾਨੂੰ ਤੂੰ ਚੰਗੀ ਪਿਆਤੀ ਆ।
ਚਾਹ? ਕਿਹੜੀ ਚਾਹ ਦੀ ਗੱਲ ਕਰਦਾ ਬਾਈ?
ਲੋਕੀ ਸਾਡੇ ਤੋਂ ਵਧਾਈਆਂ ਮੰਗਦੇ ਆ ਜਿਹੜੇ ਤੂੰ ਪਲਾਟ ਲੈ ਲਿਆ ਤੇ ਨਹਿਰੋਂ ਪਾਰ ਜ਼ਮੀਨ ਲੈ ਲਈ ਆ।
ਕਾਹਦੀਆਂ ਵਧਾਈਆਂ? ਪਲਾਟ? ਕਿਹੜੇ ਪਲਾਟਾਂ ਦੀ ਗੱਲ ਕਰਦਾ ਵੀਰ?
ਹੁਣ ਭੋਲਾ ਨਾ ਬਣ ਬਾਈ, ਮੈਨੂੰ ਸਾਰਾ ਪਤਾ ਲੱਗ ਗਿਆ।
ਵੀਰ, ਤੂੰ ਮੇਰਾ ਛੋਟਾ ਵੀਰ ਹੈ।
ਉਹ ਨਹੀਂ ਯਾਰ, ਮੈਂ ਕੋਈ ਗੱਲਬਾਤ ਨਹੀਂ ਕਰਨੀ ਬਾਈ ਤੇਰੇ ਨਾਲ ਅੱਜ ਤੱਕ। ਮੈਂ ਤੈਨੂੰ ਨਹੀਂ, ਮੈਂ ਤੇਰੇ ਤੇ ਬਹੁਤ ਯਕੀਨ ਕੀਤਾ ਸੀ ਬਾਈ, ਤੂੰ ਮੇਰੇ ਤੋਂ ਬਹੁਤ ਕੁਝ ਛੁਪਾਇਆ, ਚੋਰੀਓਂ ਮੇਰੇ ਤੋਂ ਸ਼ਹਿਰ ਪਲਾਟ ਲਏ ਤੂੰ।
ਕੀ ਗੱਲ ਕੀ ਹੋ ਗਈ ਤੈਨੂੰ? ਬਾਈ, ਮੈਂ ਤਾਂ ਛਪਾਇਆ ਹੀ ਕੁਝ ਨਹੀਂ, ਮੈਂ ਤਾਂ ਕਦੇ ਸ਼ਹਿਰ ਜਾਂਦਾ ਨਹੀਂ। ਛੋਟੇ ਵੀਰ, ਮੈਂ ਤਾਂ ਤੇਰੇ ਨਿਗਾਹ 'ਚ ਹੀ ਰਹਿੰਦਾ।
ਨਹੀਂ ਬਾਈ, ਮੈਨੂੰ ਲੋਕ ਪਹਿਲਾਂ ਹੀ ਕਹਿੰਦੇ ਸੀ ਸ਼ਰੀਕ ਸ਼ਰੀਕ ਹੀ ਹੁੰਦਾ।
ਕੀ ਕਹਿੰਦੇ ਤੈਨੂੰ ਲੋਕ?
ਮੈਂ ਤੇਰੇ ਤੇ ਵਿਸ਼ਵਾਸ ਕਰਕੇ ਬਹੁਤ ਘਾਟਾ ਖਾ ਲਿਆ।
ਤੂੰ ਕੁਲਵੀਰ ਮਾੜੀ ਗੱਲ ਕੀਤੀ, ਮੈਨੂੰ ਸ਼ਰੀਕ ਸਮਝਿਆ। ਮੈਂ ਤਾਂ ਤੈਨੂੰ ਛੋਟਾ ਭਰਾ ਤੇ ਤੈਨੂੰ ਬੱਚਿਆਂ ਵਾਂਗ ਪਾਲਿਆ ਸੀਗਾ।
ਨਹੀਂ ਬਾਈ, ਨਹੀਂ ਬਾਈ, ਸ਼ਰੀਕ ਸ਼ਰੀਕ ਹੀ ਹੁੰਦਾ, ਕਦੇ ਪਿਓ ਨਹੀਂ ਬਣ ਸਕਦਾ।
ਚਲੋ ਠੀਕ ਆ ਬਾਈ। ਤੈਨੂੰ ਜ਼ਮੀਨ ਦਾ ਕਿਹਨੇ ਕਹਤਾ? ਜ਼ਮੀਨ ਤਾਂ ਹਜੇ ਆਪਾਂ ਚਾਚੇ ਤਾਇਆਂ ਨੂੰ ਨਹੀਂ ਵੰਡੀ।
ਇਹ ਤਾਂ ਬਾਈ ਤੂੰ ਸਾਡੇ ਅੱਖੀ ਘੱਟਾ ਹੀ ਪਾਇਆ, ਚਾਚੇ ਤਾਇਆਂ ਨਾਲ ਨਹੀਂ ਵੰਡੀ ਜਿਹੜੀ ਤੂੰ ਅੱਡ ਜ਼ਮੀਨ ਲੈ ਲਈ ਸਾਡੇ ਤੋਂ ਚੋਰੀਓਂ।
ਵੇਖ ਵੇਖ ਕੁਲਵੀਰ, ਉੱਚੀ ਨਾ ਬੋਲ, ਲੋਕਾਂ ਨੂੰ ਤਮਾਸ਼ਾ ਨਹੀਂ ਵਿਖਾਉਣਾ, ਆਪਾਂ ਬਹਿ ਕੇ ਕੰਮ ਨਿਬੇੜ ਲਾਂਗੇ।
ਤਮਾਸ਼ਾ ਤਾਂ ਬਾਈ ਤੂੰ ਸਾਡੀ ਜ਼ਿੰਦਗੀ ਦਾ ਬਣਾਤਾ, ਸਾਡੇ ਪਿਓ ਪੁੱਤਾਂ ਨੂੰ ਕਾਮੇ ਬਣਾਤਾ, ਮਿੱਟੀ 'ਚ ਅਸੀਂ ਰੁਲਦੇ ਆ ਸਾਰਾ ਦਿਨ।
ਕੀ ਤਮਾਸ਼ਾ ਬਣਾਤਾ? ਠੰਡਾ ਪਿਆ ਕੁਲਵੀਰ, ਠੰਡਾ।
ਉਹ ਠੰਡੇ ਵਾਲੀ ਗੱਲ ਆ ਬਾਈ ਕੋਈ, ਇੰਨਾ ਘੱਟ ਅੱਖੀ ਘੱਟਾ ਪਾਤਾ ਤੂੰ ਸਾਡੇ।
ਉਹ ਮੈਂ ਤੈਨੂੰ ਬੱਚਿਆਂ ਵਾਂਗ ਪਾਲਿਆ ਕੁਲਵੀਰ, ਤੇ ਤੂੰ ਕੀ ਗੱਲਾਂ ਕਰਦਾ?
ਵੇਦੇ ਵੇਦੇ ਕੀ ਬੱਚਿਆਂ ਨੂੰ ਪਾਲਿਆ ਤੂੰ? ਆਪਦੇ ਬੱਚਿਆਂ ਨਾਲ ਕੋਈ ਐ ਧੋਖਾ ਕਰਦਾ ਹੁੰਦਾ ਜਿਵੇਂ ਤੁਸੀਂ ਕੀਤੀ?
ਕੀ ਗੱਲਾਂ ਕਰਦਾ ਤੂੰ? ਚੱਲ ਬੈਠ ਕੇ ਕੰਮ ਨਿਬੇੜ
ਬਹਿ ਕੇ ਨਹੀਂ, ਹੁਣ ਮੈਂ ਪੰਚਾਇਤ 'ਚ ਹੀ ਨਿਬੇੜੂ ਜਿਹੜੀ ਨਿਬੇੜੂੰਗਾ। ਮੇਰਾ ਜਿਹੜਾ ਹਿੱਸਾ ਆਉਂਦਾ ਮੈਨੂੰ ਅੱਡ ਕਰ ਦੇ, ਤੇ ਜਿਹੜਾ ਘਰ ਦੇ ਵਿੱਚੋਂ ਆਉਂਦਾ ਸਾਰਾ ਸਮਾਨ ਦੇ ਕੇ ਮੈਨੂੰ ਅੱਡ ਕਰ ਦੇ, ਮੈਂ ਨਹੀਂ ਤੇਰੇ ਨਾਲ ਰਹਿਣਾ ਬਾਈ।
ਚੱਲ। ਤੇਰੀ ਮਰਜ਼ੀ ਹੈ ਕੁਲਵੀਰ, ਮੈਂ ਤਾਂ ਤੇਰੇ ਨਾਲ ਫਰਕ ਨਹੀਂ ਸਮਝਿਆ ਸੀ ਕੋਈ।
ਉਹ ਫਰਕ ਨਹੀਂ ਕੀਤਾ ਤਾਂ ਹੀ ਤਾਂ ਮੈਂ ਇੰਨਾ ਘਾਟਾ ਖਾ ਲਿਆ ਬਾਈ। ਇਹ ਤਾਂ
ਤੂੰ ਮੈਨੂੰ 2 ਦਿਨ ਸੋਚਣ ਦਾ ਟਾਈਮ ਦੇ।
ਸੋਚਣ ਦਾ ਟਾਈਮ ਦੇ।
ਆਪਣੇ ਪੈਣਗੇ।
ਹੁਣ ਤਾਂ ਪੰਚਾਇਤ ਹੀ ਨਿਬੇੜੂਗੀ ਜਿਹੜਾ ਕੋਈ ਨਿਬੇੜੂਗੀ।
ਠੀਕ ਆ ਬਈ।
ਆਹ ਦੇਖ ਲਓ, ਆਹ ਵੀ ਚੀਜ਼ਾਂ ਸਾਂਝੇ ਘਰ ਚੋਂ ਆਈਆਂ। 3 ਲੱਖ ਰੁਪਇਆ ਲਾਤਾ, ਹਜੇ ਮੈਨੂੰ ਕਹਿੰਦਾ ਮੈਂ ਤਾਂ ਕੋਈ ਕੀਤਾ ਹੀ ਕੁਛ ਨਹੀਂ।
ਜੀ, ਕੀ ਹਾਲ ਹੈ?
ਠੀਕ ਆ ਭਰਾ, ਠੀਕ।
ਹੋਰ ਠੀਕ ਹੋ? ਤਾਂ ਕੀ ਗੱਲ ਹੈ, ਖੁਸ਼ੀ ਦਾ ਮੌਕਾ ਹੈ, ਬੇਟੇ ਦਾ ਜਨਮ ਦਿਨ ਹੈ, ਬੁਲਟ ਘਰੇ ਆਇਆ ਤੇ ਤੁਸੀਂ ਉਦਾਸ ਖੜੇ ਹੋ ਦੋਵੇਂ ਭਰਾ ਅੱਜ।
ਖੁਸ਼ੀਆਂ 'ਚ ਤਾਂ ਬਾਈ ਇਹਨੇ ਭੰਗ ਪਾਤੀ।
ਕਿਵੇਂ, ਕੀ ਗੱਲ ਹੋ ਗਈ?
ਇਹਨੇ ਬਾਈ ਸਾਡੇ ਸਾਂਝੇ ਘਰ ਚੋਂ ਖਰਚਾ ਕਰਕੇ 2 ਪਲਾਟ ਲੈ ਲਏ ਸ਼ਹਿਰ ਨਹਿਰੋਂ ਪਾਰ, 2 ਕਿੱਲੇ ਜ਼ਮੀਨ ਦੇ ਲੈ ਲਏ। ਧੋਖਾ ਕੀਤਾ ਸਾਡੇ ਨਾਲ। ਜਿੱਥੋਂ ਤੱਕ ਰਹੀ ਗੱਲ ਬੁਲਟ ਦੀ, 3 ਲੱਖ ਰੁਪਇਆ ਉਹ ਵੀ ਸਾਂਝੇ ਘਰ ਚੋਂ ਲਾਇਆ।
ਉਹ ਨਹੀਂ, ਤੈਨੂੰ ਕੋਈ ਗਲਤ ਫਹਿਮੀ ਹੋ ਗਈ ਭਰਾ।
ਗਲਤ ਫਹਿਮੀ ਕਿਉਂ ਹੋਈ? ਜੇ ਇੰਨਾ ਹੀ ਹੁੰਦਾ ਤੇ ਮੈਨੂੰ ਦੱਸਦਾ ਨਾ, ਮੈਨੂੰ ਨਾਲ ਨਾ ਲੈ ਕੇ ਜਾਂਦਾ ਬਈ ਲੈ ਕੇ ਆਉਣਾ।
ਉਹ ਨਹੀਂ, ਆਹ ਤੁਹਾਡੇ ਫਸਲਬਾੜੀ ਤਿਆਰੀ ਖੜੀ ਸੀ ਤੇ ਮੈਨੂੰ ਅੱਜ ਤੋਂ 10 ਦਿਨ ਪਹਿਲਾਂ ਬਾਈ ਜੀ ਨੇ ਫੋਨ ਕੀਤਾ।
ਸੰਧੂ ਸਾਹਿਬ ਨੰਬਰ ਲਾਈਏ।
ਹੈਲੋ।
ਹਾਂਜੀ ਸੰਧੂ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਹੈ ਭਰਾ ਜੀ, ਬੋਪਰਾਏ ਸਾਹਿਬ, ਕੀ ਹਾਲ ਹੈ ਵੀਰ ਜੀ?
ਬਹੁਤ ਵਧੀਆ ਜੀ, ਘਰ ਪਰਿਵਾਰ ਠੀਕ ਹੈ ਜੀ?
ਬਹੁਤ ਵਧੀਆ ਜੀ, ਹੁਕਮ ਕਰੋ ਜੀ।
ਹੁਕਮ ਇਹੋ ਆ ਵੀ ਸੰਧੂ ਸਾਹਿਬ, ਆਪਣਾ ਬੇਟਾ ਬਾਹਰ ਤੁਹਾਨੂੰ ਪਤਾ ਹੀ ਹੈ ਕੈਨੇਡਾ 'ਚ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਭਤੀਜ ਮੇਰੇ ਨੇ ਪਲੱਸ 2 ਕਰ ਲਈ ਹੈ ਤੇ ਹੁਣ ਉਹਦਾ ਜਨਮ ਦਿਨ ਆ 10 ਤਰੀਕ ਨੂੰ।
ਠੀਕ ਹੈ ਜੀ।
ਤੇ ਬੇਟਾ ਆਂਦਾ ਵੀ ਆਪਾਂ ਇਹਨਾਂ ਨੂੰ ਵੀ ਮੈਂ ਭੇਜੂੰਗਾ ਪੇਮੈਂਟ ਤੇ ਆਪਾਂ ਗਿਫਟ ਕਰਨਾ ਮੋਟਰਸਾਈਕਲ।
ਬਹੁਤ ਵਧੀਆ ਗੱਲ ਹੈ, ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਜਨਮ ਦਿਨ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਜੀ। ਤੇ ਸੰਧੂ ਸਾਹਿਬ, ਗੱਲ ਇਉਂ ਆ ਵੀ ਆਪਾਂ ਮੋਟਰਸਾਈਕਲ ਦਾ ਜਿਹੜਾ ਨਾ ਕੰਮ ਸਾਰਾ 10 ਦਿਨ ਦੇ ਵਿੱਚ ਕੰਪਲੀਟ ਕਰਕੇ ਨੰਬਰ ਨੰਬਰ ਲਵਾ ਕੇ, ਇੱਕ ਸੱਚ ਨੰਬਰ ਕੋਟਕਪੂਰੇ ਦਾ ਲੱਗਣਾ ਚਾਹੀਦਾ।
ਹਾਂਜੀ, ਕੋਈ ਗੱਲ ਨਹੀਂ, ਕੋਟਕਪੂਰੇ ਦੇ ਮਿਲੂਗਾ ਜੀ।
ਹਾਂਜੀ, ਤੇ ਤੁਸੀਂ ਇੱਕ ਅਕਾਊਂਟ ਭੇਜ ਦਿਓ ਜੇ ਤੇ ਬੇਟਾ ਦਾ ਬਾਹਰੋਂ ਮੈਂ ਪੇਮੈਂਟ ਪਾ ਦੂੰਗਾ ਤੁਹਾਨੂੰ, ਠੀਕ ਹੈ?
ਕੋਈ ਗੱਲ ਨਹੀਂ ਜੀ, ਆ ਜਾਣਗੇ ਬੋਪਰਾਏ ਸਾਹਿਬ, ਪੈਸੇ ਦੀ ਕੋਈ ਟੈਨਸ਼ਨ ਆਪਾਂ ਨੂੰ।
ਹਾਂ, ਤੇ ਹਾੜੀ ਦਾ ਟਾਈਮ ਸਾਥੋਂ ਦੁਬਾਰਾ ਗੇੜਾ ਨਹੀਂ ਲੱਗਣਾ ਤੇ ਤੁਸੀਂ ਕੰਪਲੀਟ ਕਰਕੇ ਭੇਜ ਦਿਓ ਜੀ।
ਠੀਕ ਹੈ ਬੋਪਰਾ ਸਾਹਿਬ, ਪਹੁੰਚ ਜੂਗਾ ਜੀ। ਛੋਟੇ ਵੀਰ, ਆਹ ਗੱਲ ਸੀ ਤਾਂ ਹੀ ਮੈਂ ਮੋਟਰਸਾਈਕਲ ਆਪ ਦੇਣ ਆਇਆ। ਰਹੀ ਬਾਈ ਦੀ ਗੱਲ, ਇਹਨੇ ਕਦੇ ਫਰਕ ਹੀ ਨਹੀਂ ਕੀਤਾ ਯਾਰ ਤੁਹਾਡੇ ਨਾਲ। ਜਦੋਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਨਾ, ਉਦੋਂ ਤੋਂ ਮੈਂ ਇਹਨਾਂ ਨੂੰ ਜਾਣਦਾ, ਸਾਰਾ ਪਿੰਡ ਜਾਣਦਾ ਤੁਹਾਨੂੰ। ਤੁਹਾਡੀ ਬੜੀ ਵਧੀਆ ਜੋੜੀ ਆ ਰਾਮ ਲక్ష్ਮਣ ਦੀ, ਕਹਿੰਦੇ ਆ ਤੁਹਾਨੂੰ ਪਿੰਡ 'ਚ। ਤੇ ਤੁਸੀਂ ਆਪਸ 'ਚ ਨਾ ਵਿਗਾੜ ਪਾਓ। ਤੁਹਾਡੇ ਤੋਂ ਬਗੈਰ ਤਾਂ ਬਾਈ ਸੂਈ ਵੀ ਨਹੀਂ ਖਰੀਦਦਾ, ਜ਼ਮੀਨ ਤਾਂ ਬਹੁਤ ਵੱਡੀ ਗੱਲ ਹੈ।
ਛੋਟੇ ਵੀਰ, ਜੇ ਤੈਨੂੰ ਫਿਰ ਵੀ ਸ਼ੱਕ ਹੈ ਤਾਂ ਆਪਾਂ ਪਟਵਾਰੀ ਤੋਂ ਅੱਜ ਹੀ ਪਤਾ ਕਰ ਲੈਂਦੇ ਹਾਂ, ਫੇਰ ਤੂੰ ਭਾਵੇਂ ਕੁਛ ਮਰਜ਼ੀ ਕਰ ਲੈ।
ਕਿਆ ਕਿਹਨੇ ਤੈਨੂੰ ਕੁਲਵੀਰ ਸਿੰਘ?
ਮੈਨੂੰ ਬਾਈ ਕਾਲੇ ਨੇ ਕਿਹਾ ਸੀ, ਉਹਨੇ ਵਧਾਈ ਮੰਗੀ ਮੇਰੇ ਤੋਂ।
ਕਾਲੇ ਨੇ ਤੁਹਾਡੇ ਪਿੰਡ ਵਾਲਾ ਕਿਤੇ ਉਹ ਲੰਗੜਾ ਜਿਹਾ ਤਾਂ ਨਹੀਂ ਸਾਈਕਲ ਤੇ ਫਿਰਦਾ?
ਹਾਂ, ਉਹੀ ਬਾਈ।
ਉਹ ਤਾਂ ਸਾਡੇ ਤੋਂ ਲੱਤ ਭਨਾਈ ਆ ਉਹਨੇ ਬਾਈ ਯਾਰ। ਤੁਸੀਂ ਕਮਲੇ ਹੋ, ਲੜੀ ਜਾਂਦੇ ਹੋ।
ਉਹ ਬਾਈ ਅੱਜ ਤਾਂ ਬਾਈ ਇਹਨੂੰ ਮੈਂ ਸੁਬਾਹ ਹੀ ਆਖਿਆ ਸੀ, ਮੈਂ ਕਿਹਾ ਕਾਲੇ ਦੇ ਕੋਲੇ ਨਾ ਖੜੀ, ਇਹ ਬੰਦਾ ਬਹੁਤ ਭੈੜਾ, ਇਹ ਘਰਾਂ 'ਚ ਫਰਕ ਪਵਾ ਦਿੰਦਾ।
ਉਹ ਨਹੀਂ ਨਹੀਂ ਕੁਲਵੀਰ ਸਿੰਘ, ਕਿਹਦੇ ਮਗਰ ਲੱਗ ਗਿਆ? ਉਹਦੀ ਲੱਤ ਅਸੀਂ ਭੰਨੀ ਆ, ਉਹ ਸਾਡੇ ਘਰੇ ਵੀ ਉਹਨੇ ਕਲੇਸ਼ ਪਵਾਤਾ ਸੀ ਉਦੋਂ, ਸਾਡੇ ਛੋਟੇ ਵੀਰ ਨੂੰ ਮੇਰੇ ਨੂੰ ਭੜਕਾਤਾ ਸੀ ਉਹਨੇ।
ਸੁਣ ਲਿਆ ਬਾਈ?
ਉਹ ਤਾਂ ਬਾਈ ਫਿਰ ਆਪਦਾ ਕੰਮ ਕਰ ਗਿਆ।
ਨਹੀਂ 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 ਨਹੀਂ, ਮਗਰ ਨਹੀਂ ਲੱਗੀਦਾ ਹੁੰਦਾ, ਤੇਰਾ ਭਰਾ ਬਹੁਤ ਸੋਚਦਾ ਤੇਰੇ ਬਾਰੇ।
ਮੇਰੇ ਤੋਂ ਗਲਤੀ ਹੋ ਗਈ ਬਾਈ,
ਨਾ ਛੋਟੇ ਵੀਰ, ਤੂੰ ਤਾਂ ਮੇਰੇ ਪੁੱਤਾਂ ਵਰਗਾ।
ਮੈਂ ਆਪਦੇ ਰੱਬ ਵਰਗੇ ਭਰਾ ਤੇ।
ਹੋਰ ਪਾਰਟੀ ਦਿਓ ਪਾਰਟੀ, ਅੱਜ ਜਨਮ ਦਿਨ ਹੈ, ਪਾਰਟੀ ਦਿਓ, ਜਨਮ ਦਿਨ ਅੱਜ।
ਆਪਾਂ ਚਾਹ ਚੂਹ ਪੀਨੇ ਆ ਜਾਓ। ਆ ਜਾਓ, ਬੈਠ ਕੇ ਚਾਹ ਪੀਨੇ ਆ ਬਸ, ਕੋਈ ਨੀ ਦਿਲ ਤੇ ਨਹੀਂ ਲਿਆਉਣੀ ਗੱਲ ਇਹ।
ਚਾਹ ਬਾਈ ਆਪਾਂ ਬਾਅਦ ਚ ਪੀਵਾਂਗੇ, ਪਹਿਲਾਂ ਵਧਾਈਆਂ ਮੰਗਣ ਵਾਲੇ ਨੂੰ ਵਧਾਈ ਦੇ ਅੱਗੇ।
ਕੀ ਗੱਲ ਹੈ?
ਕਿਹਨੂੰ? ਕਾਹਦੇ ਨੂੰ?
ਚੱਲ ਬਾਈ ਦੱਸਦਾ ਤੈਨੂੰ,
ਚਲੋ ਇਹ ਵੀ ਦੇਣ ਵਧਾਈਆਂ।
ਆ ਜਾ ਬਾਈ ਆ ਜਾ, ਵਧਾਈ ਦੇ ਅੱਗੇ।
ਚਲੋ
ਆ ਹਾਰ ਕੇ ਇੱਥੇ ਹੀ ਰੱਖ ਦੇ।
ਹਾਰ ਰੱਖ ਦਿੰਦੇ ਇੱਥੇ।
ਹੈਂ, ਇਹ ਕਿਵੇਂ ਇਕੱਠੇ ਹੋਏ ਫਿਰਦੇ ਆ? ਐਡੀ ਚੁਆਤੀ ਲਾਈ ਸੀ, ਮੈਨੂੰ ਤਾਂ ਸੁੱਖ ਨਹੀਂ ਜਾਪਦੀ। ਇਹ ਤਾਂ ਪੱਠੇ ਚਕਾਉਣ ਵੀ ਆ ਗਏ ਆ ਗਏ।
ਅੜ ਜਾ ਕਾਲਿਆ, ਵਧਾਈ ਤਾਂ ਲੈ ਜਾ।
ਹੈਂ ਬਾਈ, ਕੀ ਹੋ ਗਿਆ? ਉਹ ਬਾਈ, ਕੀ ਹੋ ਗਿਆ?
ਦਿਆ ਤੈਨੂੰ ਕੀ ਹੋ ਗਿਆ।
ਓਏ।